ਲਓ ਵੀ ਕਿਸਾਨ ਭਰਾਵੋ, ਜਿੰਨਾ ਭਰਾਵਾਂ ਨੇ ਇਸ ਵਾਰ ਕਣਕ ਸੁਪਰ ਸੀਡਰ ਨਾਲ ਬੀਜੀ ਸੀ, ਜਿਵੇਂ ਕਿ ਤੁਹਾਨੂੰ ਪਤਾ ਹੈ ਨਾ, ਰੌਲਾ ਪੈ ਰਿਹਾ ਵੀ ਐਤਕੀ ਸੁੰਡੀ ਬਹੁਤ ਆ। ਜਿਹੜਾ ਸੁੰਡੀ ਦਾ ਨੁਕਸਾਨ ਆ, ਸੁੰਡ ਦਾ ਨੁਕਸਾਨ ਆ, ਤੁਸੀਂ ਆਹ ਕਣਕ ਦੇ ਵਿੱਚ ਦੇਖ ਸਕਦੇ ਹੋ। ਕਿਸਾਨ ਭਰਾ ਬੈਠਾ ਕਣਕ ਨੂੰ ਫਰੋਲੀ ਵੀ ਜਾਂਦਾ, ਤੁਹਾਨੂੰ ਮੈਂ ਵੀ ਦਿਖਾ ਦਿੰਦਾ। ਆਹ ਦੇਖ ਲਓ, ਇੱਥੇ ਖਤਮ ਕਰਤੀ, ਆਹ ਖਤਮ ਕਰਤੀ, ਆਹ ਦੇਖ ਲਓ ਸਾਈਡਾਂ ਦੇ ਸਾਈਡ ਜਿਹੜੇ ਖਤਮ ਕਰਤੇ। ਆਹ ਬਾਈ ਦਿਖਾ ਰਿਹਾ ਹੈਗਾ ਕਿਸਾਨ ਭਰਾ ਆਪਾਂ ਨੂੰ। ਤੇ ਆਹ ਦੇਖ ਲਓ, ਸੁੰਡ ਵੀ ਜਿਉਂਦਾ ਬੈਠਾ ਹੈਗਾ, ਆਹ ਦੇਖ ਲਓ ਐਂ ਨਿਕਲਦੀ ਆ ਬਾਈ। ਜਿਹੜੀ ਤੁਸੀਂ ਆਹ ਕਣਕ ਦੇਖ ਰਹੇ ਹੋ ਨਾ, ਜਿਹੜੀ ਖਾਲੀ ਕੀਤੀ ਵੀ, ਇਹ ਸਾਰੀ ਸੁੰਡ ਨੇ ਕੀਤੀ ਵੀ ਆ। ਕੈਮਰਾ ਦੇ ਵਿੱਚ ਧੁੱਪ ਦੇ ਕਾਰਨ, ਚਮਕ ਪੈਣ ਕਾਰਨ ਇਹ ਦਿਸ ਨਹੀਂ ਰਹੀ, ਕੋਲੇ ਕਰਕੇ ਤੁਹਾਨੂੰ ਮੈਂ ਜ਼ਰੂਰ ਦਿਖਾ ਦਿੰਦਾ। ਆਹ ਦੇਖ ਲਓ ਹਨਾ, ਕਿਵੇਂ ਦੇਖੋ ਹੁਣ ਸਾਫ਼ ਨਜ਼ਰ ਆ ਰਹੀ ਆ। ਆਹ ਪੀਲੀ ਕਰੀ ਪਈ ਆ ਤੇ ਆਹ ਦੇਖ ਲਓ, ਆਹ ਪੀਲੀ ਕਰੀ ਪਈ ਆ। ਆਹ ਯਾਰ ਸਾਰੀਆਂ ਦੱਗੀਆਂ ਦੇਖੋ, ਹੁਣ ਕੈਮਰੇ ਦੇ ਵਿੱਚ ਤੁਹਾਨੂੰ ਸ਼ਾਇਦ ਪਰਸਾਵੇਂ ਦੇ ਵਿੱਚ ਨਜ਼ਰ ਆਈ ਜਾਣ ਹਨਾ, ਕਿਵੇਂ ਯਾਰ ਸੁੰਡ ਨੇ ਐਤਕੀ ਨੁਕਸਾਨ ਕੀਤਾ, ਲਹੂ ਪੀ ਲਿਆ। ਪਹਿਲਾਂ ਲਹੂ ਪੀਤਾ ਸਰਕਾਰਾਂ ਨੇ, ਝੋਨਾ ਨਹੀਂ ਵਿਕਿਆ, ਤੇ ਹੁਣ ਸੁੰਡ ਲਹੂ ਪੀ ਰਿਹਾ ਕਿਸਾਨਾਂ ਦਾ, ਫਿਰ ਬਚਣਾ ਕੀ ਆ। ਤੇ ਆਹ ਵੀ ਦੇਖ ਲਓ ਬਾਈ, ਐਂ ਬੋਬਲਾਂ ਜਿਹੜੀਆਂ ਨੇ ਨਾ, ਹਾਂ
ਆਹ ਦੇ, ਆਹ ਸੁੰਡ ਦੇਖ, ਆਹ ਦੇ, ਆਹ ਦੇ, ਲੈ ਆਹ ਦੇ,
ਹਾਂ, ਆਹ ਸਾਰੇ ਆ ਬੈਠਾ ਕੱਢ ਕੱਢ ਯਾਰ ਇਹਨੂੰ।
ਆਹ ਦੇ, ਲਾ ਦੇ ਇੱਕ ਆਹ ਪਿਆ, ਲੈ ਦੋ ਨੇ, ਲੈ
ਹਾਂ, ਇਹ ਜਿਵੇਂ ਆਪਾਂ ਕੁਦਰਾ ਕਹਿ ਦਿੰਨੇ ਆ ਵੀ ਮੱਕੀ ਨੂੰ ਜਿਹੜਾ ਗੋਹ ਵਾਲਾ ਪੈਂਦਾ, ਉਹ ਸੁੰਡ ਪਿਆ ਹੋਇਆ ਨਾ।
ਲੈ, ਹਾਂ ਉਹ ਪਿਆ ਹੋਇਆ, ਲੈ
ਤੇ ਬਾਈ ਤੁਸੀਂ ਦੇਖ ਲਓ ਯਾਰ, ਪਹਿਲਾਂ ਸਰਕਾਰਾਂ ਨੇ ਝੋਨਾ ਉਹ ਖਰੀਦਿਆ ਹੈ, ਇਸ ਤੋਂ ਬਾਅਦ ਕਿਸਾਨ ਭਰਾਵਾਂ ਨੇ ਕਣਕ ਬੀਜਤੀ, ਹੁਣ ਕਣਕ ਨੂੰ ਪੈ ਗਿਆ ਸੁੰਡ। ਹੁਣ ਕਿਸਾਨ ਕਿੱਥੇ ਜਾਵੇ? ਆਹ ਦੇਖ ਲਓ ਯਾਰ, ਖਾਲੀ ਕੀਤੀ ਪਈ ਆ, ਸਾਈਡਾਂ ਦੇ ਸਾਈਡ ਖਾਲੀ ਕਰਤੇ ਇਹ ਸੁੰਡ ਨੇ। ਆਹ ਦੇਖ ਲਓ, ਲੈ ਇੱਕ ਉਹ ਚੋਂ ਦੋ ਤਿੰਨ ਨਿਕਲੇ ਨੇ। ਆਹ ਜਿਉਂਦਾ ਗਾ, ਹਜੇ ਵੀ ਜਿਉਂਦਾ ਗਾ।
ਜਿਉਂਦੇ ਆ, ਸਾਰੇ ਜਿਉਂਦੇ ਆ।
ਬਾਈ ਤੂੰ ਮੈਨੂੰ ਐਂ ਦੱਸ, ਕਣਕ ਕਾਹਦੇ ਨਾਲ ਬੀਜੀ ਸੀ ਇਹ?
ਇਹ ਸੁਪਰ ਸੀਡਰ ਨਾਲ।
ਕਣਕ ਸੁਪਰ ਸੀਡਰ ਨਾਲ ਬੀਜੀ ਸੀ, ਫਿਰ ਜਿਹੜੀ ਤੂੰ ਪਰਾਲੀ ਵਿੱਚ ਵਾਹਤੀ ਉਹਦੇ ਕਰਕੇ ਹੋ ਗਏ।
ਹਾਂ, ਉਹਦੇ ਕਰਕੇ ਆ। ਉਹ ਕਹਿੰਦੇ ਜਿਹੜੀ ਪਰਾਲੀ ਦੇ ਵਿੱਚ ਸੁੰਡ ਹੁੰਦਾ ਗਾ ਆਪਣਾ, ਗੋਹ ਵਾਲੀ ਪਹਿਲਾਂ ਲੱਗੀ ਹੁੰਦੀ ਆ, ਉਹੀ ਦੁਬਾਰੇ ਫੇਰ ਹੋ।
ਹਾਂ ਹਾਂ, ਇਹ ਇਸ ਸਾਲ ਹੀ ਵੱਧ ਪ੍ਰੋਬਲਮ ਆ ਰਹੀ।
ਹਾਂ, ਇਸ ਸਾਲ ਅੱਗੇ ਮੇਰੇ ਕਦੇ ਨਹੀਂ ਆਇਆ ਕੋਈ, ਕਦੇ ਵੀ ਨਹੀਂ ਹੋਇਆ ਮੇਰੇ ਅੱਗੇ ਵੀ ਮੈਂ ਬੀਜਦਾ ਹੁੰਦਾ ਸੀ।
ਹਾਂ, ਇਹ ਆ ਫੜ ਲਾ ਮਾਈਕ, ਇਹਦੇ ਨਾਲ ਆਵਾਜ਼ ਆ ਜੂਗੀ। ਇਸ ਸਾਲ ਵੀ ਵੱਧ ਪ੍ਰੋਬਲਮ ਆ ਰਹੀ ਆ।
ਹਾਂ, ਇਸ ਸਾਲ ਬਹੁਤ।
ਤੇ ਹੋਰ ਤੁਹਾਨੂੰ ਜਾਣਕਾਰੀ ਲਈ ਦੱਸ ਦਈਏ, ਜਿਹੜਾ ਆਹ ਇੱਕ ਕਿੱਲੇ ਦੇ ਵਿੱਚ ਕਣਕ ਕਿਸਾਨ ਭਰਾ ਨੇ ਬੀਜੀ ਵੀ ਹੈ ਨਾ, ਇਹਦੇ ਵਿੱਚ ਪਰਾਲੀ ਵੀ ਨਹੀਂ ਸੀ, ਤਾਂ ਵੀ ਇਹਨੂੰ ਸੁੰਡ ਪੈ ਗਿਆ ਇਹ।
ਨਾ, ਇਹ ਇਕੱਲੀ ਮੱਕੀ ਵਾਲਾ ਸੀ, ਇਹਦੇ ਪੱਠੇ ਬੀਜੇ ਵੇ ਸੀ, ਜਿਵੇਂ ਆਹ ਬੀਜੇ ਵੇ ਆਪਣੇ ਪਸ਼ੂਆਂ ਨੂੰ, ਇਕੱਲੇ ਪੱਠੇ ਬੀਜੇ ਵੇ ਸੀ।
ਹਾਂ, ਵੀ ਮਤਲਬ ਕਿ ਵਿੱਚ ਐਤਕੀ ਸੁੰਡ ਤਾਂ ਹਰੇਕ ਦੀ ਪੈ ਰਿਹਾ, ਪਰ ਆਹ ਵਾਹਣ ਸੰਡਮਾ ਸੀ, ਸੰਡਮਾ ਸੀ, ਇਹਦੇ ਵਿੱਚ ਤਾਂ ਵੀ ਸੁੰਡ ਪੈ ਗਿਆ, ਵੀ ਇਹਦੇ ਵਿੱਚ ਕੋਈ ਪਰਾਲੀ ਨਹੀਂ ਵਾਹੀ ਆਹ ਕਿੱਲੇ ਦੇ ਵਿੱਚ।
ਹਾਂ ਹਾਂ, ਠੰਡ ਹਾਂ, ਸਾਰੀ ਲੱਗੀ ਆ, ਸਾਰੀ ਖਾ ਗਈ ਆ ਦੇ, ਬਸ ਆਹ ਦੱਗੀਆਂ ਪੈ ਗਈਆਂ, ਸਾਰੀ ਪੈ ਗਈਆਂ।
ਤੇ ਬਾਈ ਇਹਦੀ ਰੋਕਥਾਮ ਲਈ ਹੁਣ ਤੂੰ ਕੀ ਕਰ ਰਿਹਾ ਯਾਰ? ਆਹ ਦੇਖ ਲਓ ਬਾਈ ਤੁਸੀਂ,
ਯਾਰ ਰੋਕਥਾਮ ਤਾਂ ਇਹਦੀ ਕੋਈ ਨਹੀਂ ਹੈਗੀ ਕਹਿੰਦੇ ਯਾਰ।
ਸੁੰਡ ਸਾਰਾ ਖਾ ਗਿਆ, ਸਾਰੀ ਉਹ ਕਣਕ ਹੀ ਖਾ ਗਿਆ ਕੱਢ ਕੱਢ ਕੇ।
ਰੋਕਥਾਮ ਤਾਂ ਐ ਸੀ, ਉਹ ਕਹਿੰਦੇ ਯਾਰ ਪਹਿਲਾਂ ਸਪਰੇਹਾਂ ਵਾਲੇ ਜਿਨ੍ਹਾਂ ਕੋਲ ਮੈਂ ਪੁੱਛਿਆ ਸੀ, ਉਹ ਕਹਿੰਦੇ ਪਹਿਲਾਂ ਹੋਣੀ ਸੀ, ਪਹਿਲਾਂ ਹੁਣ ਆਪਣੇ ਕਿਹੜਾ ਪਤਾ ਸੀ ਕਿ ਆਪਾਂ ਨੂੰ ਸੁੰਡ ਪਊਗਾ।
ਹਾਂ,
ਪਹਿਲਾਂ ਆਪਾਂ ਤਾਂ ਕਿਤੇ ਪਈ ਐ ਨਹੀਂ ਹੈਗਾ ਸੁੰਡ।
ਇਸ ਸਾਲ ਹੀ ਵੱਧ ਉਹ ਹਮਲਾ ਕੀਤਾਗਾ।
ਹਾਂ, ਬਾਕੀ ਮੇਰਾ ਤਾਂ ਹੁਣ ਪਰਾਲੀ ਵਾਲਾ ਵੀ ਨਹੀਂ ਹੈਗਾ ਸੀ, ਇਕੱਲਾ ਮੱਕੀ ਵਾਲੇ ਸੀ ਮੇਰਾ।
ਹਾਂ, ਵੀ ਆਪਾਂ ਐ ਕਹਿ ਦਈਏ ਵੀ ਉਹਦੇ ਕਾਰਨ ਪੈ ਗਿਆ ਹਨਾ।
ਉਹਦੇ ਕਾਰਨ ਆ ਕਿ ਆਪਾਂ ਕਹਿੰਦੇ ਪਰਾਲੀ ਕਾਰਨ ਹੋ ਗਿਆ ਕਿ ਆਪਣੇ ਪਰਾਲੀ ਵੀ ਨਹੀਂ ਹੈਗੀ ਸੀ।
ਹਾਂ, ਤੇ ਬਾਈ ਆਹ ਦੇਖ ਲਓ, ਐ ਖਤਮ ਕੀਤੀ ਪਈ ਆ ਕਣਕ। ਆਹ ਦੇਖ ਲਓ ਨਾ ਤੁਸੀਂ, ਆਹ ਦੇਖ ਲਓ ਯਾਰ ਸਾਈਡਾਂ ਦੇ, ਹੁਣ ਤੁਹਾਨੂੰ ਮੈਂ ਜਦੋਂ ਦੀ ਵੀਡੀਓ ਸ਼ੁਰੂ ਹੋਈ ਜਾਂਦੀ ਦਿਖਾਈ ਜਾਂਦਾ, ਸਾਈਡਾਂ ਦੇ ਸਾਈਡ ਖਤਮ ਕਰਤੇ, ਲੰਗੀ ਜੀ ਕਣਕ ਰਹਿ ਗਈ,
ਸਾਰੀ ਸਾਰੀ ਨਾਰਮਲੀ ਕਣਕ ਰਹੇਗੀ ਬਸ, ਆਹ ਸਾਰੀ ਆ ਸਿਆੜ ਦੇ ਸਿਆੜ ਸਾਰਾ।
ਬੀ ਕਿੰਨਾ ਪਾਇਆ ਹੋਇਆ ਸੀ ਬਾਈ ਤੇਰਾ ਇਹ?
ਇਹ ਬੀ ਵਧੀਆ ਪਾਇਆ ਹੋਇਆ ਸੀ, ਬੀ ਪਾਇਆ ਸੀ 46 47 ਕਿਲੋ ਪਾਇਆ ਹੋਇਆ ਸੀ ਇਹ ਚ ਵੀ।
ਹਾਂ।
327 ਕਣਕ ਸੀ ਇਹ।
ਵਿੱਚ ਕਿਸਾਨ ਭਰਾ ਕਹਿ ਰਹੇ ਨੇ ਬਾਈ ਵੀ ਜਿਨ੍ਹਾਂ ਨੇ ਗਰਮ ਗੇਤੀਆਂ ਕਣਕਾਂ ਬੀਜ ਤੇ ਉਹਨਾਂ 'ਚ ਸੁੰਡ ਪੈ ਰਿਹਾ ਹੈਗਾ।
ਨਹੀਂ ਨਹੀਂ, ਗੇਤੀ ਨਾਲ ਅੱਗੇ ਯਾਰ ਗੇਤੀਆਂ ਗੂਤੀਆਂ ਦਾ ਕੋਈ ਪ੍ਰੋਬਲਮ ਨਹੀਂ ਆਈ।
ਹਾਂ।
ਗੇਤੀ ਨਾਲ ਤਾਂ ਕੋਈ ਚੱਕਰ ਨਹੀਂ ਹੈਗਾ। ਪ੍ਰੋਬਲਮ ਦਾ ਬਸ ਜਾਂ ਤਾਂ ਮੱਕੀ ਦੇ ਵਿੱਚ ਜਿਹੜੀ ਆਪਾਂ ਆਦੇ ਥੱਲੇਲੇ ਪਾਸੇ ਜੜਾਂ ਹੁੰਦੀਆਂ ਨੇ ਉਹਦੇ ਵਿੱਚ ਸੁੰਡੀ ਰਹਿ ਗਈ, ਜਾਂ ਤਾਂ ਕਿ ਉਹਨੇ ਅਟੈਕ ਕਰਤਾ।
ਹਾਂ।
ਕਿ ਜਦੋਂ ਆਪਣੀ ਇਹ ਪਾਣੀ ਲਾਉਣ ਤੋਂ ਪਹਿਲਾਂ ਤਾਂ ਪੂਰੀ ਵਧੀਆ ਸੀ, ਪੂਰੀ ਟੌਪ ਦੀ ਸੀ।
ਹਾਂ।
ਜਦੋਂ ਪਾਣੀ ਲਾਤਾ ਉਦੋਂ ਬਾਅਦ ਚ ਆਹ ਦੇਖ ਲਾ ਕਿ ਹਫ਼ਤਾ ਕੁ ਹੋਇਆ ਪਾਣੀ ਲੱਗੇ ਨੂੰ, ਹਫ਼ਤੇ ਦੇ ਵਿੱਚ ਵਿੱਚ ਸਾਰੀ ਕਣਕ ਖਤਮ ਹੋ ਗਈ।
ਹਾਂ। ਹਾਂ। ਤੇ ਲੈ ਵੀ ਕਿਸਾਨ ਭਰਾਵੋ, ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਖੇਤ ਜਾ ਕੇ ਇਕੱਲਾ ਗੇੜਾ ਨਾ ਮਾਰ ਕੇ ਆਓ, ਆਪਦੀਆਂ ਕਣਕਾਂ ਕੁਣਕਾਂ ਫਰੋਲ ਕੇ ਦੇਖ ਲਓ।
ਇਹ ਹੁੰਦਾ ਪਾਣੀ ਤੋਂ ਬਾਅਦ ਆ।
ਹੁੰਦਾ ਪਾਣੀ ਤੋਂ ਬਾਅਦ ਆ।
ਹਾਂ, ਹੁੰਦਾ ਪਾਣੀ ਤੋਂ ਬਾਅਦ ਆ ਇਹ। ਪਾਣੀ ਤੋਂ ਪਹਿਲਾਂ ਤੁਹਾਨੂੰ ਪਤਾ ਨਹੀਂ ਲੱਗਣਾ, ਪਰ ਜਦੋਂ ਪਾਣੀ ਲਾਤਾ ਪੰਜਵੇਂ ਦਿਨ ਐਟੋਮੈਟਿਕ ਹੀ ਇਹ ਸੁੰਡੀ ਪੈ ਜਾਂਦੀ ਹੈ।
ਠੀਕ। ਹਾਂ, ਠੀਕ ਹੈ।
ਥੱਲੇ ਕਰਮੈਸ ਲਾ ਲਓ ਜਾਂ ਫਿਰ ਥੱਲੇ ਗੋਹ ਵਾਲੀ ਰਹੀ ਲਾ ਲਓ ਪਹਿਲਾਂ ਵਾਲੀ, ਜਾਂ ਆਂਡੇ ਉਂਡੇ ਆਪਾਂ ਕਹਿੰਦੇ ਗੋਹ ਵਾਲੀ ਦੇ ਆਂਡੇ ਰਹਿ ਗਏ ਸੁੰਡੀ ਦੇ, ਉਹ ਚੱਕਰ ਪਿਆ ਪਿਆ।
ਹਾਂ ਹਾਂ ਹਾਂ। ਤੇ ਲੈ ਵੀ ਕਿਸਾਨ ਭਰਾਵੋ, ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਆਪੋ ਆਪਣੀਆਂ ਨਾ ਕਣਕਾਂ ਦਾ ਹੱਲ ਕਰ ਲਓ ਬਾਈ। ਕਿਤੇ ਖੇਤ ਗੇੜਾ ਮਾਰ ਕੇ ਟੌਰ ਫੌਰ 'ਚ ਹੀ ਨਾ ਰਹਿ ਜਿਓ ਵੀ ਉੱਥੇ ਆ ਕੇ ਤੁਸੀਂ ਕਣਕ ਨਾ ਦੇਖੋ, ਤੇ ਇੱਕ ਪੂਰੇ ਜਾਣਕਾਰੀ ਨਾਲ ਪਾਣੀ ਲਾਓ, ਦਵਾਈਆਂ ਦਵਾਈਆਂ ਪਾ ਕੇ ਪੂਰਾ ਪਾਣੀ ਲਾਓ, ਨਹੀਂ ਦੀ ਯਾਰ ਕਣਕਾਂ ਹੁਣ ਵਾਹੁਣ ਦੀ ਨੌਬਤ ਆਈ ਪਈ ਹੈਗੀ। ਹੁਣ ਆਹ ਯਾਰ ਕਿਸਾਨ ਕਰੂਗਾ ਕਿ ਸਾਰੇ ਸਾਈਡ ਖਾਲੀ ਕਰਤੇ, ਹਜੇ ਵੀ ਜੇ ਬਚਤ ਰਹਿ ਗਈ, ਬਾਬਾ ਸੁੱਖ ਰੱਖੇ, ਆਪਾਂ ਤਾਂ ਕਹਿੰਦੇ ਬਚ ਜੇ ਹਨਾ, ਜੇ ਬਚਤ ਰਹਿ ਗਈ ਇਹ ਕਣਕ ਖਾਣ ਜੋਗੀ ਹੋ ਜੂ, ਨਹੀਂ ਦੀ ਖਾਣ ਜੋਗੀ ਵੀ ਨਹੀਂ ਹੁੰਦੀ ਲੱਗਦੀ ਹੁੰਦੀ। ਹੋਰ ਕੀ ਕਹਿਣਾ ਚਾਹਣਾ ਬਾਈ ਤੂੰ?
ਬਸ ਕਹਿਣਾ ਤਾਂ ਐ ਯਾਰ, ਆਪਦੀ ਦੇਖ ਰੇਖ ਕਰੋ ਹੁਣ ਕਿ ਆਹੀ ਟਾਈਮ ਹੈ, ਕਿਉਂਕਿ ਇਸ ਤੋਂ ਬਾਅਦ ਤਾਂ ਫਿਰ ਛੇਤੀ ਬਾਹਲੀ ਹੋ ਜੂ ਕਣਕ, ਨਾ ਬਿਜਾਉਣ ਜੋਗੇ ਆਪਾਂ ਨਾ ਬੀਜਣ ਵਾਲੇ ਆ।
ਹਾਂ ਹਾਂ। ਤੇ ਲੈ ਵੀ ਕਿਸਾਨ ਭਰਾਵੋ, ਵੀਡੀਓ ਸ਼ੇਅਰ ਕਰਕੇ ਕਿਸਾਨ ਭਰਾਵਾਂ ਤੱਕ ਪਹੁੰਚਾ ਦਿਓ, ਜਾਂ ਕਿਸੇ ਦੀ ਯਾਰ ਹੈਲਪ ਹੋ ਸਕੇ, ਮਦਦ ਹੋ ਸਕੇ, ਯਾਰ ਕੋਈ ਸਿੱਖ ਲੈ ਸਕੇ। ਧੰਨਵਾਦ।